ਇਹ ਰਫ਼ ਇਹ ਤਪਕਾ ਬੁੱਧੀ ਜੀ ਵੀ ਤਪਕਾ ਜਿਹੜਾ ਹੈਗਾ ਇਹ ਸੜਕਾਂ ਤੇ ਆ ਜਾਵੇ ਕਿਸੇ ਹੋਰ ਦੀ ਲੋੜ ਨਹੀਂ ਹੈ ਮੈਨੂੰ ਪਿੱਛੇ ਜਿਹੋ ਉਹਨਾਂ ਨੇ ਬੀਜੇਪੀ ਦਾ ਬੰਦਾ ਡਿਕਲੇਅਰ ਕਰਤਾ ਸੀ ਮੈਂ ਗੁੱਸਾ ਨਹੀਂ ਕੀਤਾ ਉਹਨਾਂ ਨੂੰ ਤੁਸੀਂ ਪ੍ਰਵਾਦ ਹੋ ਚੁੱਕੇ ਐ ਸਾਡੇ ਕੋਲ ਗਵਾਂਡੂ ਕੁਛ ਨਹੀਂ ਹੈਗਾ ਇਹ ਸਟੇਟ ਦੀ ਜਵਾਨੀ ਖਤਮ ਹੋ ਚੁੱਕੀ ਹੈ ਜਿਹੜੀ ਇਹ ਚੁੰਡੀ ਵੱਡੀ ਹੈ ਮਹਿੰਗੀ ਸਾਬਤ ਹੋਊਗੀ ਕਿਉਂਕਿ ਉਹ ਬੁੱਧੀ ਜੀਵੀ ਤਬਕਾ ਜਿਹਨੂੰ ਮੈਂ ਕਈ ਵਾਰੀ ਮੈਥੋਂ ਕੁਝ ਨਹੀਂ ਹੁੰਦੇ ਕਿਉਂਕਿ ਮੈਂ ਸੱਚ ਬੋਲਦਾ ਸੱਚ ਨਹੀਂ ਬੋਲਦਾ ਜਾ ਉਹ ਵੀ ਚੰਗਾ ਲੱਗਦਾ ਉਹ ਸੜਕਾਂ ਤੇ ਆਉਣਾ ਜ਼ਰੂਰੀ ਹੈ ਸਾਨੂੰ ਕਿਸੇ ਪੋਲੀਟਿਕਲ ਬੰਦਿਆਂ ਦੀ ਲੋੜ ਨਹੀਂ ਮੈਂ ਫਿਰ ਕਹਿੰਦੇ ਆ ਇੱਥੇ ਖੜੇ ਹੋਣਗੇ ਕੋਈ ਗੁੱਸਾ ਨਾ ਕਰ ਸਿਰਫ ਇਹ ਤਪਕਾ ਬੁੱਧੀ ਜੀਵੀ ਤਬਕਾ ਜਿਹੜਾ ਹੈਗਾ ਇਹ ਸੜਕਾਂ ਤੇ ਆ ਜਾਵੇ ਕਿਸੇ ਹੋਰ ਦੀ ਲੋੜ ਨਹੀਂ ਹੈ ਸਾਡੇ ਕੋਲ ਕੋਈ ਨਹੀਂ ਕੁਝ ਨਹੀਂ ਹੈਗਾ ਮੈਂ 28 ਸੈਕਟਰ ਤੇ ਜਾ ਕੇ ਬੋਲ ਕਿਉਂ ਆਉਂਦਾ ਰਿਹਾ ਅੱਜ ਉਹ ਸਮਾਂ ਆਇਆ ਕਿ ਜੇ ਅੱਜ ਇੱਕ ਉਹ ਚੁੰਡੀ ਇਹਨਾਂ ਨੇ ਗਲਤੀ ਨਾ ਇਹ ਗਲਤੀ ਹੋਈ ਇਹਨਾਂ ਕੋਲੋਂ ਨਹੀਂ ਤਾਂ ਕਰਨੀ ਨਹੀਂ ਸੀ ਇਹਨਾਂ ਨੇ ਕਿਉਂਕਿ ਮਾਲੀ ਦਾ ਕੈਰੇਕਟਰ ਅਸੋਸੀਏਸ਼ਨ ਕਰਦੇ ਆ ਵੀ ਉਹ ਸ਼ਰਾਬ ਪੀ ਰਿਆ ਸੀ ਤੇ ਸ਼ਰਾਬੀ ਤਾਂ ਸਰਕਾਰ ਚ ਲਾਈ ਜਾਂਦਾ ਤੇ ਬੋਲਦਾ ਇੱਥੇ ਜਿਹੜਾ ਵੀ ਹੈਗਾ ਉਹ ਗੋਲ ਮੋਲ ਹੈ ਸਿੱਧੀ ਗੱਲ ਕਰੋ ਜਿਹੜੇ ਲੋਕ ਇੰਨੇ ਕੈਰੇਕਟਰ ਦੇ ਵੀ ਨਹੀਂ ਹੈਗੇ ਕਿ ਧੀਆਂ ਦੀ ਉਮਰਾਂ ਦੇ ਨਾਲ ਲੜਕੀਆਂ ਨਾਲ ਵਿਆਹਵਾ ਕਰਾ ਕੇ ਤੇ ਫਿਰ ਇਹਨਾਂ ਨੇ ਤਾਂ ਅਰੂਸਾ ਵਾਲਾ ਮਾਮਲਾ ਛੋਟਾ ਕਰ ਦਿੱਤਾ ਇਹ ਗੱਲਾਂ ਕੌਣ ਕਹੂਗਾ ਖੜ ਕੇ ਨਹੀਂ ਕੋਈ ਕਹਿੰਦਾ ਤਾਂ ਹੈਗੇ ਕੋਹਾ ਲੋ ਪਰ ਆਜ ਮਾਤ ਜਿਹੜੀ ਹੈਗੀ ਐ ਇਹ ਨੂੰ ਜਿੱਦੇ ਜਾਗ ਆਊਗੀ ਇਹ ਹੋਰ ਕੋਈ ਹੱਲ ਨਹੀਂ ਹੈਗਾ ਪੰਜਾਬ ਨੂੰ ਬਚਾਉਣ ਦਾ ਕਿਉਂਕਿ ਇਹ ਸਭ ਕੁਝ ਜਾਣਦੇ ਐ ਇਹ ਤਰੋਂ ਤੱਕ ਜਾਣਦੇ ਐ ਮਾਲੀ ਸਾਹਿਬ ਜੋ ਜਾਣਦੇ ਸੀ ਉਹ ਸਿੱਧਾ ਬੋਲਦੇ ਸੀਗੇ ਮੈਂ ਕਈ ਮਤਭੇਦ ਸੀ ਮੈਨੂੰ ਪਿੱਛੇ ਜਿਹੋ ਉਹਨਾਂ ਨੇ ਬੀਜੇਪੀ ਦਾ ਬੰਦਾ ਡਿਕਲੇਅਰ ਕਰਤਾ ਸੀ ਮੈਂ ਗੁੱਸਾ ਨਹੀਂ ਕੀਤਾ ਉਹਨਾਂ ਦਾ ਠੀਕ ਹੈ ਕਿਉਂਕਿ ਉਹ ਜੋ ਕਰ ਰਹੇ ਸੀ ਉਹ ਅੱਜ ਦੀ ਡੇਟ ਵਿੱਚ ਮੇਰੇ ਵਰਗਾ ਬੰਦਾ ਕਹੇ ਹੋਵੇ ਕਿ ਮੈਂ ਕਰ ਲਊਗਾ ਮੈਂ ਤਾਂ ਕੱਲ ਪੁਲਿਸ ਦੀਆਂ ਨੌਕਰੀਆਂ ਕਰਦਾ ਜਾ ਕੇ ਤੁਹਾਡੇ ਨਾਲ ਗੱਲਾਂ ਕਰਦਾ ਔਰ ਮੈਂ ਇੱਕ ਵੰਦੀ ਕਰੂੰਗਾ ਕਿ ਇੱਥੇ ਜਿੰਨੇ ਬੰਦੇ ਖੜੇ ਐ ਕੋਈ ਭਾਵੇਂ ਨਾ ਹੋਵੇ ਜਿਹਦਾ ਗੇਟ ਨਖੜਕਾਇਆ ਹੋਵੇ ਬਲਵਿੰਦਰ ਸੇਖੋਂ ਨੇ ਕੋਈ ਭਾਵੇਂ ਹੋਵੇ ਸ਼ਾਇਦ ਨਹੀਂ ਤਾਂ ਮੈਂ ਹਰ ਇੱਕ ਗੇਟ ਖੜਕਾ ਕੇ ਕਿਹਾ ਆਈਏ ਬਾਹਰ ਲੜਕੀ ਆਪਾਂ ਕੋਈ ਹੋਰ ਹੱਲ ਨਹੀਂ ਹੈਗਾ ਤੱਗੜ ਜੇਲ੍ਹ ਚ ਸਟਿਆ ਹੋਇਆ ਆਤ ਸਤਨਾਮ ਦਾ ਉਹ ਵੀ ਫਰਦਾ ਹੈ ਤੇ ਇਹਨੂੰ ਵੀ ਠੋਕਣਗੇ ਕਿਸੇ ਦਿਨ ਅੱਜ ਮੈਨੂੰ ਮੌਕਾ ਮਿਲਿਆ ਮੈਂ ਤਾਂ ਕੋਈ ਦੇਖਤ ਨਹੀਂ ਵੇਖਿਆ 6 ਮਹੀਨੇ ਮੇਲਾ ਉਥੋਂ ਦਾ ਐਡੀ ਬੜੀ ਹਾਲਤ ਨਹੀਂ ਹੈਗੀ ਪੋਲੀਟਿਕਲ ਕਾਰਨਾ ਕਰਕੇ ਜਿੱਲਾਂ ਜਾਣੀਆਂ ਕੋਈ ਗੁਨਾਹ ਨਹੀਂ ਹੁੰਦੇ ਕੋਈ ਫਰਕ ਨਹੀਂ ਪੰਦਾ ਹੁੰਦਾ ਪਰ ਅੱਜ ਪੰਜਾਬ ਜਿੱਥੇ ਬਰਬਾਦ ਹੋ ਕੇ ਖੜਾ ਹੈ ਜੇ ਅਸੀਂ ਆ ਲੜਕੀ ਹੁਣੇ ਬੋਲ ਕੇ ਗਈ ਹੈ ਅ ਮੈਂ ਇਹਨੂੰ ਬਚਿਆਰੀ ਨੂੰ ਬੜਾ ਲੱਭਿਆ ਲੱਭਿਆ ਇਹ ਵੀ ਨਹੀਂ ਹੈਗੇ ਸੀ ਕੰਡੈਕਟ ਚ ਮੇਰੇ ਮੈਂ ਚਾਹੁੰਦਾ ਸੀ ਕਿ ਇਹੋ ਜਿਹੇ ਬੱਚੇ ਇਹੋ ਜਿਹੇ ਲੋਕ ਜਿਹੜੇ ਹੈਗੇ ਆ ਤੇ ਨਾਲ ਇੰਟੈਲੈਕਚੁਅਲ ਜਮਾਤ ਜਿੱਦੇ ਇਹ ਬਾਹਰ ਆਉਣਗੇ ਉਹਦੇ ਪੰਜਾਬ ਦਾ ਭਰਾ ਹੋ ਸਕਦਾ ਅਸੀਂ ਪ੍ਰਬਾਦ ਹੋ ਚੁੱਕੇ ਆ ਸਾਡੇ ਕੋਲ ਗਵਰਨ ਨੂੰ ਕੁਝ ਨਹੀਂ ਹੈਗਾ ਇਹ ਸਟੇਟ ਦੀ ਜਵਾਨੀ ਖਤਮ ਹੋ ਚੁੱਕੀ ਹੈ ਇਹ ਸਟੇਟ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹਦੇ ਕਬਜ਼ੇ ਹੋਣ ਵਾਸਤੇ ਬਿਲਕੁਲ ਨੇੜੇ ਆ ਕੇ ਖੜੇ ਹੋਏ ਤੁਹਾਡੇ ਔਰ ਤੁਹਾਡੇ ਕੋਲ ਕੋਈ ਇਲਾਜ ਨਹੀਂ ਜਦੋਂ ਸਾਡੇ ਕੋਲ ਚੁੰਡੀ ਵੱਢਦਾ ਜੇ ਤੁਸੀਂ ਅੱਜ ਆ ਗੱਲਾਂ ਕਰਕੇ ਵਾਪਸ ਜਾਣਾ ਹੈ ਤੇ ਮੰਦ ਭਾਗੀ ਕੱਟਣਾ ਹੋਊਗੀ ਪ੍ਰੋਗਰਾਮ ਲਿਕੋ ਦੱਸੋ ਕਿੱਥੇ ਜਾ ਕੇ ਸਿਰ ਦੇਣੇ ਹੈਗੇ ਆ ਆ ਜਾਣਗੇ ਹੋਰ ਵੀ پاگل ਲੋਕ پاگل ਹੋਏ ਬਿਨਾ ਪੰਜਾਬ ਦਾ ਕੋਈ ਭਲਾ ਨਹੀਂ ਹੋ ਸਕਦਾ ਇਹ ਪਾਗਲਪਨ ਜਾਂ ਯੂਥ ਚਾਊਗਾ ਜਾਂ ਇੰਟੈਲੈਕਚੁਅਲ ਜਮਾਤ ਚਾਊਗਾ ਵਿਚਾਲੇ ਜਿਹੜੇ ਲੋਕ ਰੋਟੀ ਦੀ ਲੜਾਈ ਲੜ ਰਹੇ ਉਹਨਾਂ ਤੋਂ ਉਮੀਦ ਨਾ ਰੱਖਿਆ ਜੇ ਤੋਂ ਇਸ ਕਰਕੇ ਇੰਟੈਲੈਕਚੁਅਲ ਜਮਾਤ ਬੱਚਿਆਂ ਨੂੰ ਨਵੇਂ ਸਟੂਡੈਂਟਸ ਨੂੰ ਗ੍ਰੈਡ ਕਰੇ ਇਹ ਨਸ਼ਿਆਂ ਦੀ ਜਿਹੜੀ ਸਾਡੇ ਤੇ ਜੰਗ ਲੜ ਕੇ ਇਹਨਾਂ ਨੇ ਸਾਡੇ ਦੇ ਨਾਲ ਜੰਗ ਨਹੀਂ ਕਹੂੰਗਾ ਮੈਂ ਕਹਾਂਗਾ ਜਿਹੜਾ ਸਾਜ਼ਿਸ਼ ਦੇ ਨਾਲ ਸਾਡੀ ਜਵਾਨੀ ਬਰਬਾਦ ਕੀਤੀ ਹੈ ਮਾਈਗ੍ਰੇਸ਼ਨ ਹੋਈ ਹੈ ਇਹ ਸਾਰਾ ਕੁਝ ਯੂਥ ਨੂੰ ਬਿਸਬੇਰ ਕਰਨ ਵਾਸਤੇ ਹੈ ਕਿਉਂਕਿ ਤੁਹਾਡੀਆਂ ਕੀਮਤੀ ਜ਼ਮੀਨਾਂ ਤੇ ਕਾਰਪੋਰੇਟ ਦੀ ਨਜ਼ਰ ਹੈ ਤੁਸੀਂ ਫਿਰ ਕਰਮਾ ਲਿਓ ਆਦੀਵਾਸੀ ਜਿਹੜੇ ਛੱਤੀਸਗੜ੍ਹ ਦੇ ਆ ਉੱਥੇ ਕੀ ਹੋ ਰਿਹਾ ਤੁਸੀਂ ਸੋਚ ਵੀ ਨਹੀਂ ਸਕਦੇ ਸਾਡੇ ਦਾ ਆਪ ਦੇ ਜਦੋਂ ਮਾੜੀ ਜੀ ਲੱਗਦੀ ਹੈ ਉਦੋਂ ਸਾਨੂੰ ਤਕਲੀਫ ਹੁੰਦੀ ਹੈ ਦੂਜਿਆਂ ਦੇ ਸਾਨੂੰ ਬਸੰਤ ਨਹੀਂ ਲੱਗਦੀ ਹੈ ਇਹ ਅੱਗ ਅਜੇ ਉਨੀ ਤਿੱਖੀ ਹੋ ਕੇ ਨਹੀਂ ਆਈ ਜਿੰਨੀ ਜੇ ਦੇ ਵਿੱਚ ਮੁਲਖ ਹੋਰ ਵੀ ਥਾਮਾਂ ਤੇ ਸੜ ਰਿਹਾ ਔਰ ਅਸੀਂ ਵੀ ਸੜਾਂਗੇ ਕਿ ਸਾਡੇ ਕੋਲ ਡਿਫੈਂਡ ਕਰਨ ਨੂੰ ਅਜੋ ਤਾਕਤ ਨਹੀਂ ਹੈਗੀ ਯੂਥ ਹੁੰਦਾ ਰਹੇ ਨੀਗਾ ਇੰਟੈਲੈਕਚੁਅਲ ਜਿਹੜਾ ਹੈਗਾ ਅੰਦਰ ਵੜ ਕੇ ਬੈਠਾ ਹੈ ਮੈਂ ਬੇਨਤੀ ਕਰਦਾ ਹਾਂ ਇੰਟੈਲੈਕਚੁਅਲ ਜਮਾਤ ਅੱਜ ਜਿਹੜੀ ਇੱਥੇ ਹੋਈ ਹੈ ਇਕੱਠੀ ਇਹ 17 ਜਿਹੜੀ ਵੀ ਅੱਜ ਤਰੀਕ ਹੈ ਇਸ ਤੋਂ ਬਾਅਦ ਇਹ ਨਾ ਹੋਵੇ ਕਿ ਪੰਜਾਂ ਦਿਨਾਂ ਨੂੰ ਉੱਥੇ ਹੋਵਾਂਗੇ ਚੌਥੇ ਹੋਵਾਂਗੇ ਸੜਕਾਂ ਦਾ ਪ੍ਰੋਗਰਾਮ ਲੀਕੋ ਕਿਸੇ ਤੋਂ ਉਮੀਦ ਨਾ ਰੱਖੋ ਕੋਈ ਪੋਲਿਟਿਕਲ ਬੰਦਾ ਮੇਰੀ ਗੱਲ ਦਾ ਗੁੱਸਾ ਨਾ ਕਰੇ ਪੋਲਿਟਿਕਲ ਲੋਕਾਂ ਨੇ ਹੁਣ ਤੱਕ ਜੋ ਕੀਤਾ ਤੁਹਾਡੇ ਸਾਹਮਣੇ ਹੈ ਜੇ ਇਹ ਅੱਜ ਵੀ ਪੋਲਿਟਿਕਲ ਲੋਕ ਹੀ ਠੇਕਾ ਲੈਣਗੇ ਤੁਹਾਨੂੰ ਬਚਾਉਣ ਦਾ ਤੇ ਫਿਰ ਤੁਸੀਂ ਇਥੋਂ ਉਮੀਦ ਨਾ ਰ ਆ ਲੋਕ ਜਿਹੜੇ ਹੈਗੇ ਆ ਇਹ ਹੀ ਕੁਝ ਕਰ ਸਕਦੇ ਆ ਹੋਰ ਕੋਈ ਕੁਝ ਨਹੀਂ ਕਰ ਸਕਦਾ ਬਹੁਤ ਬਹੁਤ ਧੰਨਵਾਦ